ਬਾਈ ਅਸੀਂ ਨਾ ਹਾਈਵੇ ਤੇ ਖੜੇ ਆ ਬਠਿੰਡਾ ਜੀਰਕਪੁਰ, ਤੇ ਅਸੀਂ ਆਹ ਬੋਰਡ ਲੱਗਿਆ ਦੇਖ ਕੇ ਬਾਈ ਨਾਲ ਗੱਲ ਵੀ ਕਰੀ ਆ, ਉਹ ਵੀ ਤੁਹਾਨੂੰ ਸੁਣਾਵਾਂਗੇ ਕੀ ਗੱਲਬਾਤ ਕਰੀ ਆ। ਸੋ ਤੁਹਾਨੂੰ ਬਾਰ-ਬਾਰ ਬਾਈ ਬੇਨਤੀ ਕਰਦੇ ਆ ਕਿ ਬਾਈ ਹਾਈਵੇ ਦੇ ਉੱਤੇ ਜ਼ਮੀਨਾਂ ਜ਼ਮੀਨਾਂ ਕਿਤੇ ਵੀ ਨਾ ਵੇਚੋ। ਹਾਈਵੇ ਦਾ ਭਰਾ ਬੰਨ ਕੇ ਹੱਥ ਬਣਾ ਲਓ, ਤੁਹਾਨੂੰ ਚਾਰ ਸਾਲ ਦਾ ਸਮਾਂ ਮੰਗਦੇ ਹੋ। ਪੰਜਾਬੀਓ, ਕਮਲੇ ਲੋਕੋ, ਜ਼ਮੀਨਾਂ ਨਾ ਵੇਚੋ। ਆਹ ਦੇਖੋ, ਆਹ ਦਿਖਾ ਇਧਰ, ਆਹ ਸਾਰੇ ਫਰੰਟ ਲੋਕ ਵੇਚੀ ਜਾਂਦੇ ਆ, ਅੱਗੇ ਅੱਗੇ ਵੇਚੀ ਜਾਂਦੇ ਆ, ਤਿੰਨ ਤਿੰਨ ਚਾਰ ਚਾਰ ਕਰੋੜ ਦਾ ਕਿੱਲਾ ਵੇਚੀ ਜਾਂਦੇ ਆ। ਆਹ ਵੇਚੇ ਪਏ ਆ। ਕੀ ਰੇਟ ਰੂਟ ਆ ਬਾਈ?
ਚਾਰ ਕਰੋੜ ਰੁਪਈਆ ਕਿੱਲਾ ਜੀ।
ਚਾਰ ਕਰੋੜ ਕਿੱਲੇ ਦਾ?
ਹਾਂਜੀ।
ਠੀਕ ਆ, ਠੀਕ ਆ। ਮੋਟਰਾਂ ਕਿੰਨੀਆਂ ਨੇ ਬਾਈ?
ਵੀਹ ਵੀਹ।
ਆਪਣਾ ਮੈਂ ਬਾਈ ਲੱਖਾ ਬੋਲਦਾ ਸਿਧਾਣਾ।
ਹਾਂਜੀ।
ਆਪਣਾ ਪਿੰਡ ਕਿਹੜਾ, ਕਲਿਆਰਾ ਕਿ ਜੱਠੂ ਕੇ?
ਜੇਠੂ ਗਿਆ ਜੀ।
ਜ਼ਮੀਨਾਂ ਨਾ ਬਾਈ ਵੇਚੋ, ਤੁਹਾਨੂੰ ਬੇਨਤੀ ਕਰਦਾ ਇਹਦਾ।
ਮੈਂ ਨਹੀਂ ਵੇਚਦੇ ਨਹੀਂ ਅਸੀਂ ਅਸੀਂ ਉਹ ਤੁਹਾਡਾ ਪਾਲੀ ਤੁਹਾਡੀ ਬਾਈ।
ਉਹ ਬਾਈ ਚਾਰ ਕਰੋੜ ਨੂੰ ਛੱਡੋ ਬਾਈ, ਚਾਲੀ ਕਰੋੜ ਨੂੰ ਕਿੱਲਾ ਨਹੀਂ ਮਿਲਣਾ। ਚਾਲੀ ਕਰੋੜ ਨੂੰ ਤੁਸੀਂ ਚਾਰ ਸਾਲ ਮੇਰੇ ਆਖੇ ਲਾ ਕੇ ਖੜ ਜਾ ਬਾਈ।
ਠੀਕ ਹੈ, ਠੀਕ ਹੈ ਜੀ, ਕੋਈ ਗੱਲ ਨਹੀਂ।
ਹੁਣ ਵੇਚਦੇ ਨਹੀਂ, ਪੱਕੀ ਗੱਲ ਆ? ਨਾਂ ਕੀ ਆ ਬਾਈ ਆਪਣਾ?
ਮੇਰਾ ਨਾਮ ਹਰਜਿੰਦਰ ਸਿੰਘ ਆ ਜੀ, ਮੈਂ ਜਾਣਦਾ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਜੀ।
ਹਰਜਿੰਦਰ ਸਿੰਘ।
ਹਾਂਜੀ ਹਾਂਜੀ।
ਲੈ ਬਾਈ ਧੰਨਵਾਦ ਤੇਰਾ, ਹੁਣੇ ਮੈਥੋਂ ਲਿਖ ਕੇ ਲੈ ਲੈ, ਮੇਰੇ ਆਖੇ ਲਾ ਕੇ ਚਾਰ ਸਾਲ ਖੜ ਜਾ, ਜੇ ਤੇਰਾ ਨਾਂ ਪੰਜਾਹ ਕਰੋੜ ਨੂੰ ਸੌ ਕਰੋੜ ਨੂੰ ਕਿੱਲਾ ਗਿਆ ਇੱਥੇ।
ਠੀਕ ਹੈ, ਠੀਕ ਹੈ ਜੀ।
ਮੇਨ ਹਾਈਵੇ ਤੇ ਬਾਈ, ਤੂੰ ਵੱਡੇ ਹਾਈਵੇ ਤੇ ਤਾਂ ਜ਼ਮੀਨ ਮਿਲਣੀ ਨਹੀਂ, ਬਾਰਾਂ ਕਿੱਲੇ ਉਹ ਵੀ ਇਕੱਠੀ, ਮੋਟਰਾਂ ਲੱਗੀਆਂ ਦੋ ਬਾਈ, ਕਿੱਥੋਂ ਮਿਲ ਜੂ?
ਹਾਂ, ਠੀਕ ਹੈ ਜੀ, ਗੱਲ ਤੁਹਾਡੀ ਠੀਕ ਹੈ ਜੀ।
ਪੈਸਾ ਦਾ ਬਾਈ ਮੇਰੀ ਇੱਕ ਬੇਨਤੀ ਸੁਣ ਲੈ, ਪੈਸੇ ਦੀ ਕੀਮਤ ਰੋਜ਼ ਘਟਦੀ ਆ,
ਹਾਂਜੀ ਹਾਂਜੀ, ਉਹ ਤਾਂ ਪਤਾ ਹੀ ਹੈ ਹੁਣ ਆਪਾਂ ਨੂੰ ਪਤਾ ਹੀ ਹੈ ਜੀ।
ਪੈ ਰੁਪਈਆ ਦਾ ਸਵਾਹ ਬਣ ਜੂ ਬਾਈ, ਇਹ ਧਰਤੀ ਨਹੀਂ ਮਿਲਣੀ।
ਹਾਂਜੀ ਹਾਂਜੀ ਹਾਂਜੀ।
ਇੰਨੀ ਕੁ ਬੇਨਤੀ ਆ ਬਾਈ ਬਣ ਕੇ, ਇਹ ਨਾ ਕੰਮ ਕਰੀ ਚੰਗਾ।
ਠੀਕ ਹੈ, ਠੀਕ ਹੈ ਜੀ।
ਆਹ ਬੋਰਡ ਲੱਗਿਆ ਸੀ ਪੜ੍ਹ ਕੇ ਨਾ ਤੇਰਾ, ਫੇਰ ਤੈਨੂੰ ਨੰਬਰ ਲਾਇਆ, ਮੈਂ ਕਿਹਾ ਜ਼ਿਮੀਂਦਾਰ ਭਰਾ ਦਾ ਬੋਰਡ ਆ ਯਾਰ, ਤੇ ਇਹਨੂੰ ਰੋਕੀਏ, ਜ਼ਮੀਨ ਨਾ ਵੇਚ। ਤੈਨੂੰ ਮੈਂ ਹੋਰ ਦੱਸਦਾ ਬਾਈ, ਜਿੰਨੇ ਬਾਣੀਏ ਆ ਜਾਂ ਜਿੰਨੇ ਵਪਾਰੀ ਆ ਜਾਂ ਵੱਡੇ ਘਰਾਣੇ ਆ, ਸਾਰੇ ਹਾਈਵੇ ਨਾਲ ਨਾਲ ਜ਼ਮੀਨਾਂ ਲਈ ਜਾਂਦੇ ਤੇ ਆਪਣੇ ਜੱਟ ਵੇਚੀ ਜਾਂਦੇ ਆ। ਠੀਕ ਆ ਬਾਈ, ਧੰਨਵਾਦ। ਜਿਵੇਂ ਅਸੀਂ ਆਪਦੇ ਆਪ ਨੂੰ ਅਸੀਂ ਬਰਬਾਦ ਕਰ ਰਹੇ ਆ, ਅਸੀਂ ਤਬਾਹ ਕਰ ਰਹੇ ਆ। ਆਹ ਦੇਖ ਲਓ, ਆਹ ਆਹ ਜੱਟਾਂ ਦਾ ਕੰਮ ਆ। ਆਹ ਆ ਮੂਰਲਾ ਮੂਰਲਾ ਅੱਗਾ ਅੱਗਾ ਵੇਚਤਾ, ਇਹ ਵੇਚਤਾ ਪਤਾ ਦੋ ਪਤਾ ਢਾਈ ਕਰੋੜ ਨੂੰ ਕਿੱਲਾ ਵੇਚਤਾ, ਤੇ ਆਹ ਮਾਗਾ ਰੱਖੀ ਬੈਠੇ ਆ। ਆਹ ਦੇਖੋ, ਆਹ ਦੇਖ ਲਓ, ਹੁਣ ਆਹ ਸਾਰਾ ਪਿੱਛਾ ਸਾਰਾ ਰੱਖੀ ਬੈਠੇ ਆ। ਹੁਣ ਆਹ ਅੱਗਾ ਦਾ ਵੇਚਤਾ ਇਹਨਾਂ ਨੇ ਢਾਈ ਕਰੋੜ ਨੂੰ, ਆਹ ਸਾਰਾ ਢਾਈ ਕਰੋੜ ਨੂੰ ਅੱਗਾ ਵੇਚਤਾ ਪਿੱਛਾ। ਹੁਣ ਪਿਛਲੇ ਦਾ ਪੰਜਾਹ ਲੱਖ ਵੀ ਨਹੀਂ ਦਿੰਦੇ ਕਿੱਲੇ ਦਾ। ਮੂਹਰੇ ਫਰੰਟ ਸਾਰਾ ਹੀ ਵੇਚ ਕੇ ਮਗਰ ਰੱਖ ਲਈ ਜ਼ਮੀਨ। ਸੋ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਵੀ ਹਾਈਵੇ ਦੇ ਉੱਤੇ ਤਾਂ ਭੁੱਲ ਜਾਓ। ਜਿੰਨੇ ਹਾਈਵੇ ਵੱਡੇ ਆ, ਚਾਹੇ ਬਠਿੰਡੋਂ ਲੈ ਕੇ ਅੰਮ੍ਰਿਤਸਰ ਆ, ਚਾਹੇ ਬਠਿੰਡੋਂ ਲੈ ਕੇ ਚੰਡੀਗੜ੍ਹ ਹੈ, ਚਾਹੇ ਜਲੰਧਰ ਹੈ, ਹਾਈਵੇ ਦੇ ਉੱਤੇ ਕਿਸੇ ਕੀਮਤ ਤੇ ਜ਼ਮੀਨ ਨਹੀਂ ਮਿਲਣੀ, ਵੈਸੇ Punjab 'ਚ ਨਹੀਂ ਮਿਲਣੀ। ਆ ਹੁਣੀ ਬਾਈ ਨਾਲ ਗੱਲ ਕਰ ਕੇ ਨਾ ਚਾਰ ਕਰੋੜ ਮੰਗਿਆ ਉਹਨੇ ਕਿੱਲੇ ਦਾ। ਉਹ ਕਿਹੜਾ ਚਾਰ ਕਰੋੜ, ਚਾਰ ਸੌ ਕਰੋੜ ਨੂੰ ਵੀ ਕਿੱਲਾ ਨਹੀਂ ਮਿਲਣਾ ਇੱਥੇ ਭਰਾਵੋ। ਇਹ ਖੋਹਣ ਲੈਣਗੇ ਜ਼ਮੀਨਾਂ। ਤੁਹਾਨੂੰ ਕਿੰਨੇ ਕੁ ਵਾਰੀ ਸਮਝਾਈਏ, ਕਿੰਨੇ ਕੁ ਵਾਰੀ ਮੱਥਾ ਮਾਰ ਕੇ ਵੀ ਹਾਈਵੇ ਜਿਹੜੇ ਬਣੇ ਆ, ਪੱਚੀ ਛੱਬੀ ਹਜ਼ਾਰ ਏਕੜ Punjab ਦੀ ਪੈਲੀ ਰੋਕੀ, ਵਿਛਾਤੀਆਂ ਸੜਕਾਂ, Punjab ਰੇਲ ਦੀਆਂ ਲੀਹਾਂ ਵਿਛਾਈ ਜਾਂਦੇ ਆ, ਸਾਰੇ ਵਪਾਰ ਹੋਣੇ ਆ। ਆ ਸਾਰੇ ਰੋਡ ਬਣ ਕੇ, ਸੜਕਾਂ ਬਣ ਕੇ ਚੀਨ ਤੋਂ ਲੈ ਕੇ ਯੂਰਪ ਤੱਕ ਤਿਆਰ ਹੋ ਗਈਆਂ ਭਰਾਵੋ। ਵੱਡੇ ਵੱਡੇ ਦੁਨੀਆ ਦੇ ਘਰਾਣੇ ਐਲਨ ਮਸਕ ਵਰਗੇ, ਬਿਲ ਗੇਟਸ ਵਰਗੇ ਲੱਖਾਂ ਏਕੜ ਪੈਲੀ ਲਈ ਜਾਂਦੇ ਆ। ਅੰਬਾਨੀਆਂ ਅਡਾਨੀਆਂ ਨੇ ਕਾਰਖਾਨੇ ਬੰਦ ਕਰਕੇ ਲੱਖਾਂ ਏਕੜ ਪੈਲੀ ਲੈ ਲਈ। ਉਹਨਾਂ ਨੂੰ ਪਤਾ ਵੀ ਦੁਨੀਆ ਦੇ ਵਿੱਚ ਕੋਈ ਕਾਰਖਾਨੇ ਦੀ ਕੋਈ ਕੀਮਤ ਨਹੀਂ, ਕਿਸੇ ਹੋਰ ਚੀਜ਼ ਦੀ ਕੋਈ ਕੀਮਤ ਨਹੀਂ, ਘਟ ਜਾਣਾ, ਬਰਬਾਦ ਹੋ ਜਾਣਾ, ਖਤਮ ਹੋ ਜਾਣਾ। ਲੋਕਾਂ ਨੂੰ ਖਾਣ ਲਈ, ਜਿਉਂਦੇ ਰਹਿਣ ਲਈ ਅਨਾਜ ਦੀ ਲੋੜ ਆ, ਧਰਤੀ ਦੇ ਉੱਪਰ ਧਰਤੀ ਦੀ ਕੀਮਤ ਨਹੀਂ ਘਟਣੀ। ਸੋ ਤੁਹਾਨੂੰ ਹੱਥ ਬੰਨ੍ਹਾ ਲਓ ਪੰਜਾਬੀਓ, ਨਾ ਬਰਬਾਦ ਹੋ। ਮੈਂ ਤੁਹਾਨੂੰ ਲਿਖ ਕੇ ਲੈ ਲਓ, ਸਟਾਮ ਲਿਖ ਦਿੰਨਾ, ਚਾਰ ਪੰਜ ਸਾਲ ਖੜ ਜਾਓ, ਤੁਸੀਂ ਦੁਨੀਆ ਤੇ ਰਾਜ ਕਰੋਗੇ। ਆ ਜ਼ਮੀਨ ਸਾਂਭ ਲਓ, ਨਾ ਵੇਚੋ ਇਹਨੂੰ, ਨਾ ਵੇਚੋ। ਪੈਸਾ ਸਵਾਹ ਵਾਂਗੂ ਉੱਡ ਜੂ ਏ। ਪੈਸਾ ਖੱਲੀ ਖੂੰਜੀ ਵਾੜ ਦਿਓਗੇ, ਘਰ ਪਾ ਲਿਆ, ਗੱਡੀ ਲਿਆਂਦੀ, ਉਹ ਕਰ ਲਿਆ, ਵਾਹ ਕਰ ਲਿਆ, ਉਡਾ ਦਿਓਗੇ ਪੈਸਾ। ਜੇ ਟੁਕੜਾ ਪਿਆ ਰਿਹਾ ਨਾ ਤੁਹਾਡੇ ਕੋਲੇ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੇ ਲਈ ਇਹ ਟੁਕੜੇ ਦਾ ਜਿਉਂਦਾ ਰਹਿਣਾ, ਇਹ ਟੁਕੜੇ ਦਾ ਤੁਹਾਡੇ ਕੋਲ ਰਹਿਣਾ ਬਹੁਤ ਜ਼ਰੂਰੀ ਆ। ਓਏ ਆਉਣ ਵਾਲੀਆਂ ਨਸਲਾਂ ਖਾਤਰ, ਆਪਣੇ ਜਵਾਕਾਂ ਖਾਤਰ ਇਹ ਟੁਕੜਾ ਧਰਤੀ ਦਾ ਨਾ ਵੇਚੋ।